ਸਤਿ ਸ੍ਰੀ ਅਕਾਲ ਜੀ, ਅਸੀਂ ਅਲੀਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਪਲੇਨ ਖਾਦੀ ਕਾਟਨ ਦਾ ਕੱਪੜਾ ਜੀ। ਬਹੁਤ ਵਧੀਆ ਬੇਸ ਆ ਜੀ ਇਹ। ਕੱਪੜਾ ਚੈੱਕ ਕਰੋ ਜੀ, ਕੱਪੜਾ ਦੇਖੋ ਜੀ, 10 ਕਲਰ ਨੇ ਇਹਦੇ ਵਿੱਚ। ਖਾਦੀ ਕਾਟਨ ਦਾ ਕੱਪੜਾ ਜੀ। ਆ ਦੇਖੋ ਜੀ, 10 ਕਲਰ ਨੇ। ਜਿਹੜਾ ਤੁਹਾਨੂੰ ਕਲਰ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਤੁਹਾਨੂੰ ਆਪਾਂ ਕਲਰ ਦਿਖਾਉਣੇ ਆ ਜੀ ਇਹਦੇ। 10 ਕਲਰ ਨੇ ਜੀ। ਇਹ ਸੂਟ ਤੁਸੀਂ ਜੀ ਲੈਸ ਵਗੈਰਾ ਲਾ ਕੇ ਵੀ ਤਿਆਰ ਕਰ ਸਕਦੇ ਹੋ, ਜੇ ਉੱਤੇ ਵਰਕ ਕਰਾਉਣਾ ਵਰਕ ਵੀ ਕਰਾ ਸਕਦੇ ਹੋ ਜੀ। 500 ਰੁਪਏ ਦਾ ਸੂਟ ਆ ਜੀ, 10 ਕਲਰ ਨੇ। ਮਾਰਕੀਟ ਦੇ ਵਿੱਚ ਇਹਦਾ ਜਿਹੜਾ ਰੇਟ ਹੈ ਜੀ 700 800 ਆ ਜੀ, ਤੁਹਾਨੂੰ ਆਪਾਂ ਦੇਵਾਂਗੇ ਸਿਰਫ 500 ਦਾ ਜੀ। 10 ਕਲਰ ਹੋਣਗੇ ਜੀ। ਜਿਹੜਾ ਤੁਹਾਨੂੰ ਕਲਰ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਿਓ ਜੀ, WhatsApp order ਕਰ ਦਿਓ ਜੀ। 10 ਕਲਰ ਨੇ ਜੀ, ਕਲਰ ਦੇਖ ਲਿਓ ਜੀ। 500 ਰੁਪਏ ਰੇਟ ਆ ਜੀ। ਮਾਰਕੀਟ ਦੇ ਵਿੱਚ 700 800 ਰੁਪਏ ਦਾ ਸੇਲ ਹੁੰਦਾ ਜੀ, ਆਪਣੇ ਕੋਲ 500 ਦਾ ਜੀ। 10 ਕਲਰ ਨੇ ਜੀ। ਜਿਹੜਾ ਤੁਹਾਨੂੰ ਕਲਰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰਿਓ ਜੀ। ਕਲਰ ਦੇਖ ਲਓ ਜੀ, ਇੱਕ ਵਾਰੀ ਫੇਰ ਨਿਗਾਹ ਕਰ ਲਿਓ ਕਲਰ ਜੀ। 10 ਕਲਰ ਨੇ ਜੀ। ਜਿਹੜਾ ਪਸੰਦ ਆਊ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਸਕਦੇ ਹੋ ਜੀ। ਖਾਦੀ ਕਾਟਨ ਬੇਸ ਆ ਜੀ, ਵਰਕ ਵੀ ਕਰਾ ਸਕਦੇ ਹੋ ਜੀ, ਪਲੇਨ ਰੱਖਣਾ ਪਲੇਨ ਵੀ ਤੁਸੀਂ ਰੱਖ ਸਕਦੇ ਹੋ ਜੀ। 10 ਕਲਰ ਨੇ ਜੀ, 500 ਦਾ ਸੂਟ ਆ ਜੀ।